ਫਿਰ ਉਹਨੇ ਇੱਕ ਹੋਰ ਉੱਥੇ ਗੱਲ ਲਿਖੀ ਆ ਮਹਿੰਦਰ ਸਿੰਘ ਨੇ। ਕਹਿੰਦਾ ਇੱਕ ਬੀਬੀ ਸਾਡੇ ਕੋਲ ਬੈਠੀ ਆ ਉੱਥੇ, ਤੇ ਸਾਡੇ ਪਿੰਡ ਦਾ ਨਾ ਸਾਬਕਾ ਫੌਜੀ ਭਾਈ ਗੁਰਦਿਆਲ ਸਿੰਘ, ਜਿਨ੍ਹਾਂ ਦੇ ਕੋਲ ਮੈਂ gurbani ਦੀ ਸੰਥਿਆ ਸ਼ੁਰੂ ਕੀਤੀ ਸੀ, ਉਦੋਂ ਵੀ ਉਸ ਘੇਰੇ ਦੇ ਵਿੱਚ ਸੀ, ਉਹਨਾਂ ਨੇ ਵੀ ਦੱਸਿਆ ਸੀਗਾ ਮੈਨੂੰ। ਉਹ ਕਹਿੰਦਾ ਇੱਕ ਬੀਬੀ ਸਾਡੇ ਵਿੱਚ ਆਣ ਕੇ ਬੈਠੀ, ਉਹਦੇ ਕੁਛ ਛੋਟਾ ਜਿਹਾ ਇਸ ਤਰ੍ਹਾਂ ਦਾ ਬੱਚਾ ਹੋਵੇਗਾ, ਨਿੱਕਾ ਜਿਹਾ ਬੱਚਾ। ਕਹਿੰਦਾ ਉਹ ਬੱਚਾ ਪਾਣੀ ਮੰਗਦਾ ਤੇ ਕਹਿੰਦਾ ਮੇਰੇ ਵੇਂਹਦਿਆਂ ਵੇਂਹਦਿਆਂ ਮਾਂ ਪਤਾ ਕੀ ਕਰਦੀ ਹੈ? ਆਪਣੀ ਛਾਤੀ ਤੋਂ ਕਮੀਜ਼ ਚੁੱਕ ਕੇ ਕਹਿੰਦਾ ਵੀ ਆਪਣੇ ਪੁੱਤ ਨੂੰ ਦੁੱਧ ਦੇਣ ਦਾ ਯਤਨ ਕਰਦੀ, ਪਰ ਉਹ ਦੁੱਧ ਚੁੰਘਦਾ ਨਹੀਂ, ਦੁੱਧ ਛੱਡ ਚੁੱਕਾ ਸੀਗਾ ਨਿੱਕਾ ਜਿਹਾ ਬੱਚਾ। ਕਹਿੰਦਾ ਜਦੋਂ ਬੱਚਾ ਲੱਤਾਂ ਤੇ ਤੜੀਣ ਦਵੇ, ਵਿਚਾਰਾ ਤੜਫੇ, ਉਹ ਪਾਣੀ ਮੰਗੇ, ਕਹਿੰਦਾ ਮੇਰੇ ਵੇਂਹਦਿਆਂ ਵੇਂਹਦਿਆਂ ਉਸ ਮਾਂ ਨੇ ਆਪਣੇ ਮੱਥੇ ਤੋਂ ਦੋ ਵਾਰੀ ਐਂ ਕਰਕੇ ਨਾ ਪਸੀਨਾ, ਤੇ ਕਹਿੰਦੇ ਆਪਣੇ ਪੁੱਤ ਦੇ ਲਬਾਂ ਦੇ ਨਾਲ ਲਾ ਕੇ ਆਪਣੇ ਪੁੱਤ ਦੇ ਲਬ ਗਿੱਲੇ ਕੀਤੇ, ਮੇਰਾ ਕਿਤੇ ਪੁੱਤ ਨਾ ਮਰ ਜਾਵੇ। ਕਹਿੰਦਾ ਫਿਰ ਉਹ ਬੀਬੀ ਕੀ ਕਰਦੀ? ਆਪਣੇ ਜਿਸਮ ਤੋਂ ਪਸੀਨਾ ਇਕੱਠਾ ਕਰਕੇ ਨਿਚੋੜਦੀ ਆਪਣੇ ਪੁੱਤ ਦੇ ਬੁੱਲ੍ਹਾਂ ਤੇ। ਇਹ ਮੈਂ ਵਿਰਾਗ ਵਧਾਉਣ ਵਾਸਤੇ ਨਹੀਂ ਬੇਨਤੀ ਕਰ ਰਿਹਾ, ਕਿਤਾਬਾਂ 'ਚ ਲਿਖਿਆ ਮਿਲ ਰਿਹਾ ਸੀ। ਫਿਰ ਉਹਦੇ ਤੋਂ ਬਾਅਦ ਉਹ ਲਿਖਦਾ, ਕਹਿੰਦਾ ਇੱਕ ਲਾਗੋਂ ਦੀ ਸੀ ਆਰ ਪੀ ਵਾਲਾ ਲੰਘਿਆ, ਉਹਨੇ ਬੱਚੇ ਵੱਲੇ ਵੇਖ ਕੇ ਆਖਿਆ, ਕਹਿੰਦਾ ਇਸੇ ਪਾਣੀ ਚਾਹੀਏ? ਉਹ ਮਾਂ ਨੇ ਆਖਿਆ ਹਾਂ ਪੁੱਤ ਨੇ ਪਾਣੀ ਪੀਣਾ। ਕਹਿੰਦਾ ਉਹਨੇ ਕਹਿੰਦੀ ਉਹਨੇ ਇੱਕ ਬਾਟਾ ਲਿਆਂਦਾ, ਸਰੋਵਰ ਦੇ ਵਿੱਚੋਂ ਜਲ ਭਰਿਆ, ਜਦੋਂ ਲਿਆਣ ਕੇ ਉਹਨੇ ਸਾਹਮਣੇ ਰੱਖਿਆ, ਕਹਿੰਦੀ ਮੈਨੂੰ ਐਉਂ ਲੱਗਾ ਜਿਵੇਂ ਇਸ ਪਾਣੀ ਦੇ ਵਿੱਚ ਮੇਰੇ ਪੁੱਤ ਦੀ ਜਾਨ ਆ। ਕਹਿੰਦਾ ਮੈਂ ਪਾਣੀ ਵਾਲਾ ਬੀਬੀ ਕਹਿੰਦੀ ਬਾਟਾ ਪਕੜ ਕੇ ਲੱਗੀ ਪੁੱਤ ਨੂੰ ਪਿਆਉਣ, ਉਹਨੇ ਮੈਨੂੰ ਆਵਾਜ਼ ਦੇ ਕੇ ਆਖਿਆ, ਅਰੇ ਮਾਈ ਅਭੀ ਜੇ ਪਾਣੀ ਮਤ ਪਿਲਾਓ। ਆਂਦੀ ਮੈਂ ਕਿਹਾ ਵੀ ਪੁੱਤ ਕਿਉਂ, ਮੇਰੇ ਪੁੱਤ ਨੂੰ ਤੇਹ ਲੱਗੀ ਆ? ਕਹਿੰਦੇ ਉਹਨੇ ਨਾ ਆਪਣੀ ਜੇਬ ਵਿੱਚੋਂ ਸਿਗਰਟਾਂ ਵਾਲੀ ਡੱਬੀ ਕੱਢੀ, ਉਹਦੇ ਵਿੱਚੋਂ ਇੱਕ ਸਿਗਰਟ ਕੱਢੀ, ਉਹਨੇ ਆਪਣੇ ਮੂੰਹ 'ਚ ਸਿਗਰਟ ਪਾ ਕੇ ਅੱਗ ਲਾਈ, ਉਹਨੇ ਕਹਿੰਦੀ ਦੋ ਤਿੰਨ ਸੂਟੇ ਖਿੱਚ ਕੇ ਉਹਦੇ ਤੋਂ ਬਾਹਰ ਜਿਹੜੀ ਅਗਲੀ ਕਾਲਖ ਸੀ ਨਾ ਕਾਲਖ, ਉਹ ਬਾਟੇ ਦੇ ਵਿੱਚ ਘੋਲ ਕੇ ਕਹਿੰਦਾ ਆਪਣੇ ਬੇਟੇ ਕੋ ਪਾਣੀ ਅਬ ਪਿਲਾਓ। ਕਹਿੰਦੇ ਜਦੋਂ ਇੰਨੀ ਗੱਲ ਕਹੀ ਨਾ ਆਪਣੇ ਪੁੱਤ ਨੂੰ ਪਾਣੀ ਪਿਆ, ਕਹਿੰਦੀ ਮੈਂ ਬਾਟਾ ਲਾਂਭੇ ਕਰ ਦਿੱਤਾ। ਮੈਂ ਆਖਿਆ ਧੰਨ ਗੁਰੂ ਰਾਮਦਾਸ ਮਹਾਰਾਜ, ਮੇਰਾ ਪੁੱਤ ਜਿਹੜਾ ਘੜੀ ਕੁ ਨੂੰ ਮਰਨਾ ਹੁਣੇ ਮਰ ਜਾਵੇ, ਪਰ ਮੈਂ ਇਹ ਜਲ ਆਪਣੇ ਪੁੱਤ ਦੇ ਮੂੰਹ ਵਿੱਚ ਨਹੀਂ ਪਾਵਾਂਗੀ। ਮਹਿੰਦਰ ਸਿੰਘ ਕਹਿੰਦਾ ਮੇਰੇ ਵੇਂਹਦਿਆਂ ਵੇਂਹਦਿਆਂ ਦੋ ਵਾਰੀ ਤਾਲੂ ਦੇ ਨਾਲ ਉਸ ਮਾਂ ਨੇ ਆਪਣੇ ਪੁੱਤ ਦੀ ਜ਼ਬਾਨ ਲਾਈ, ਦੋ ਵਾਰ। ਕਹਿੰਦਾ ਆਖਰ ਬੱਚੇ ਦੀ ਧੜਕਣ ਰੁਕ ਗਈ, ਮੈਂ ਅੱਖਾਂ ਪੁੱਟ ਕੇ ਵੇਖੀਆਂ ਬੱਚਾ ਮਰ ਚੁੱਕਾ ਹੈ। ਕਹਿੰਦਾ ਮੈਂ ਨਹੀਂ ਦੱਸਿਆ ਵੀ ਬੀਬੀ ਤੇਰਾ ਬੱਚਾ ਮਰ ਚੁੱਕਾ ਹੈ, ਮੈਂ ਕਿਹਾ ਵਿਰਾਗ ਵਿੱਚ ਆਵੇਗੀ। ਕਹਿੰਦਾ ਮੈਂ ਵੀਹ ਪੱਚੀ ਮਿੰਟ ਠਹਿਰ ਕੇ ਆਖਿਆ, ਮਾਂ ਮੈਨੂੰ ਭੈਣੇ ਐਵੇਂ ਲੱਗਦਾ ਜਿਵੇਂ ਤੇਰਾ ਬੱਚਾ ਮਰ ਗਿਆ ਹੋਵੇ। ਕਹਿੰਦੀ ਵੀਰੇ ਤੇ ਵੀਹ ਮਿੰਟ ਪਹਿਲੋਂ ਮਰ ਗਿਆ ਸੀ। ਤੇ ਮਾਂ ਨੂੰ ਪੁੱਛਿਆ ਵੀ ਤੈਨੂੰ ਕਿਵੇਂ ਪਤਾ ਲੱਗਾ ਭੈਣੇ ਵੀਹ ਮਿੰਟ ਪਹਿਲੋਂ ਮਰ ਗਿਆ? ਉਹ ਕਹਿੰਦੀ ਪੁੱਤਰਾ ਇਹਨੇ ਮੇਰੀ ਕੁੱਖ ਚੋਂ ਜਨਮ ਲਿਆ ਸੀ, ਮੇਰੀ ਤੇ ਇਹਦੀ ਨਾੜ ਸਾਂਝੀ ਸੀ, ਜਦੋਂ ਇਹਦੀ ਧੜਕ ਧੜਕਣ ਰੁਕੀ ਸੀ ਮੇਰੀ ਧੜਕਣ ਨੇ ਆਪਣੇ ਆਪ ਹੀ ਦੱਸ ਦਿੱਤਾ ਸੀ ਨਹੀਂ ਤੇਰਾ ਪੁੱਤ ਮਰ ਚੁੱਕਾ ਹੈ। ਇਹ ਹੈ ਚੁਰਾਸੀ ਦਾ ਘੱਲੂਘਾਰਾ। ਕਈ ਸੁਣ ਕੇ ਤਿਲ ਮਿਲਾਉਂਦੇ, ਤੁਸੀਂ ਕਿਉਂ ਕਹਿੰਦੇ ਚੁਰਾਸੀ ਦਾ ਘੱਲੂਘਾਰਾ? ਨਾ ਕਿਹਾ ਕਰੋ ਚੁਰਾਸੀ ਦਾ ਘੱਲੂ।